Grewal Punjabi Vlogs ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਲਓ, ਟਾਈਮ ਹੈਗਾ ਸਵੇਰ ਦਾ, ਆਪਾਂ ਤੋੜਦੇ ਆਂ ਤੋਰੀਆ। ਅੱਜ ਬਣਾਉਣੀ ਆ ਤੋਰੀਆ ਦੀ ਸਬਜ਼ੀ। ਪਹਿਲਾਂ ਵੀ ਲੱਗੀ ਆ ਸੀ ਤੋਰੀਆ, ਇੱਕ ਦਿਨ ਪਹਿਲਾਂ ਸਬਜ਼ੀ ਬਣਾਉਣ ਦੀ ਸਲਾਹ ਸੀ, ਉਹ ਤੋਰੀਆ ਕੋਈ ਚੋਰੀ ਕਰਕੇ ਲੈ ਗਿਆ। ਤੇ ਹੁਣ ਅੱਜ ਪਹਿਲੀ ਵਾਰ ਆਪਾਂ ਨੂੰ ਤੋਰੀਆਂ ਮਿਲ ਰਹੀਆਂ ਨੇ। ਤੇ ਤੋਰੀਆ ਤੋੜ ਕੇ ਹੁਣੀ ਰੱਖ ਦਿੰਦੇ ਆ ਸਵੇਰੇ। ਬਣਾਉਣੀ ਤਾਂ ਸਬਜ਼ੀ ਸ਼ਾਮ ਨੂੰ ਆ। ਚੋਰਾਂ ਤੋਂ ਇਹ ਤਾਂ ਰਹਿਣ ਤੋਂ ਛੋਟੀ ਆ। ਬਸ ਆਪਾਂ ਨੂੰ ਤਾਂ ਤਿੰਨ ਚਾਰ ਕੀ ਨਹੀਂ ਮੁੱਕਦੀਆਂ ਹੈਗੀਆਂ। ਹੁਣ ਗਰਮੀ ਕਰਕੇ ਸਬਜ਼ੀ ਬਣਾਉਣੇ ਹੁੰਦੇ ਆ ਬਿਲਕੁਲ ਥੋੜੀ ਜੀ। ਚੋਰਾਂ ਤੋਂ ਡਰਦੇ ਨੇ, ਅੱਜ ਇੰਨੀਆਂ ਕੀ ਤੋੜਦੀ ਆ। ਦੁਪਹਿਰੇ ਫਿਰ ਜਦੋਂ ਗੇਟ ਬੰਦ ਕਰ ਲੈਂਦੇ ਆ, ਪੈ ਜਾਂਦੇ ਆ, ਫਿਰ ਉਹ ਹੋ ਜਾਂਦਾ।
ਵੀ ਆਇਆ ਕਰਨਗੇ ਨਾ।
ਚਲੋ ਆਪਣੇ ਜੋਗੀ ਮੁੱਕਦੀਆਂ ਨਹੀਂ ਹੈਗੀਆਂ। ਹੁਣ ਗਰਮੀ ਕਰਕੇ ਸਬਜ਼ੀ ਬਣਦੀ ਹੈ ਬਿਲਕੁਲ ਥੋੜੀ ਜੀ। ਦੇਖ ਕੇ ਹਿਲਾ ਕੇ ਜੇ ਤੋੜਿਓ।
ਪਰਲੇ ਪਾਸੇ।
ਹੂੰ।
ਪਰਲੇ ਪਾਸੇ ਵੀ ਨਹੀਂ।
ਉਧਰੋਂ ਕਿਵੇਂ ਤੋੜੋਗੇ?
ਆ ਜੀ।
ਲਓ ਜੀ, ਕਾਫੀ ਤੋਰੀਆਂ ਹੈਗੀਆਂ ਨੇ ਉਧਰਲੀ ਸਾਈਡ, ਉਹਨਾਂ ਨੂੰ ਹੌਲੀ ਹੌਲੀ ਤੋੜਦੇ ਆ ਤੇ ਬਣੇ ਰਹੋ ਬਲੌਗ ਦੇ ਨਾਲ, ਅੱਗੇ ਕਰਾਂਗੇ ਬਲੌਗ ਨੂੰ ਕੰਟੀਨਿਊ। ਸਬਜ਼ੀ ਆਪਾਂ ਤੋੜ ਲਈ ਆ, ਤੋਰੀਆਂ ਤੋੜੀਆਂ ਨੇ ਤੇ ਕੁਛ ਮਿਰਚਾਂ ਨੇ। ਹੁਣ ਇਹਨੂੰ ਰੱਖ ਦਿੰਨੇ ਆ। ਹੁਣ ਕਰਦੇ ਆ ਬਾਕੀ ਕੰਮ ਧੰਦੇ। ਤੇ ਸਵੇਰੇ ਸਵੇਰੇ ਪਹਿਲਾਂ ਸਬਜ਼ੀ ਤੋੜ ਲਈ, ਕੱਪੜੇ ਧੋਈ ਜਾਂਦੇ ਆ। ਕੱਪੜੇ ਧੋਣ ਦਾ ਕੰਮ ਹੋ ਗਿਆ ਤੇ ਬਾਕੀ ਰਸੋਈ ਦੇ ਕੰਮ ਧੰਦੇ ਰਹਿੰਦੇ ਨੇ ਤੇ ਫਿਰ ਦੇਖਦੇ ਆ ਦਿਨ ਦੇ ਕੰਮ ਕੀ ਕੰਮ। ਤੇ ਇੰਨੇ ਆਪਾਂ ਕੰਮ ਧੰਦੇ ਕਰਦੇ ਸੀ ਤੇ ਇੰਨੇ ਆ ਗਏ ਜੀ ਆਪਣੇ ਫੀਡ ਲਾਉਣ ਵਾਲੇ, ਤੇ ਪੋਲਟਰੀ ਵਾਸਤੇ ਫੀਡ ਆਈ ਸੀਗੀ ਤੇ ਉਹ ਭਾਈ ਫੀਡ ਲਾਉਣ ਆਏ। ਤੇ ਬਾਕੀ ਸਾਰਾ ਦਿਨ ਇਸ ਤਰ੍ਹਾਂ ਹੀ ਕੰਮ ਧੰਦੇ ਚੱਲੀ ਜਾਂਦੇ ਨੇ ਜੀ। ਫੀਡ ਲਾਈ, ਉਹਨਾਂ ਨੂੰ ਚਾਹ ਪਾਣੀ ਪਿਲਾਇਆ ਤੇ ਬਸ ਭਾਂਡੇ ਫੇਰ ਹੋ ਗਏ ਸਾਫ਼ ਕਰਨ ਵਾਲੇ।
ਲਓ ਜੀ, ਟਾਈਮ ਹੈਗਾ ਦੁਪਹਿਰ ਦਾ, ਰਮਨੀਤ ਸਕੂਲੋਂ ਆ ਗਈ।
ਉਹਨਾਂ ਦੇ ਜਾਣ ਤੋਂ ਬਾਅਦ
ਆਪਾਂ ਭਾਈ ਆਏ ਹੋਏ ਨੇ ਡਿਲੀਵਰੀ ਲੈਣ, ਉਹਨਾਂ ਵਾਸਤੇ ਬਣਾਉਣੀ ਆ ਚਾਹ।
ਲੈਣ ਵਾਸਤੇ।
ਤੇ
ਤੇ ਭਾਈ ਆਏ ਸੀ ਇਹ ਖੰਨੇ ਤੋਂ। ਤੇ ਪਹਿਲਾਂ ਇੱਕ ਡਿਲੀਵਰੀ ਸਵੇਰੇ ਸੀਗੀ, ਉਹ ਪਟਿਆਲੇ ਤੋਂ ਸੀ, ਉਹ ਤਾਂ ਸਵੇਰੇ ਸਵੇਰੇ 6 ਵਜੇ ਨੂੰ ਹੀ ਲੈ ਗਏ ਸੀ। ਤੇ ਇਹ ਆਏ ਸੀਗੇ, ਮੈਨੂੰ ਲੱਗਦਾ ਸ਼ਾਇਦ 2, 3, 3 ਦਾ ਟਾਈਮ ਹੋਊਗਾ, 2 ਕੁ ਵਜੇ ਆਏ ਸੀ। ਫਿਰ ਵੀ ਕਿਉਂਕਿ ਪੈਕਿੰਗ ਵਗੈਰਾ ਕਰਦਿਆਂ ਨੂੰ ਕਾਫੀ ਟਾਈਮ ਲੱਗ ਜਾਂਦਾ ਹੈ ਨਾ, ਚਿਕਸ ਦੀ ਪੈਕਿੰਗ ਹੁੰਦੀ ਹੈ। ਤੇ ਫਿਰ ਆਉਂਦਿਆਂ ਨੂੰ ਤਾਂ ਇਹਨਾਂ ਨੂੰ ਕੋਲਡ ਡਰਿੰਕ ਦੇਤਾ ਸੀ, ਦੂਰੋਂ ਆਏ ਸੀ ਵਿਚਾਰੇ। ਤੇ ਫਿਰ ਮੈਂ ਕਿਹਾ ਚਲੋ ਚਾਹ ਚੂਹ ਬਣਾਉਣੀ।
ਚਾਹ ਜੀ ਆ ਪੈਕਿੰਗ ਕਰਕੇ ਪੀਵੋਗੇ ਕਿ ਲਿਆ ਦਾਂ ਚਾਹ?
ਬਣਾਉਣ ਲੱਗ ਗਏ। ਚਾਹ ਚੂਹ ਬਣਾਈ ਤੇ ਰਮਨੀਤ ਸਕੂਲੋਂ ਆ ਗਈ ਸੀ ਇੰਨੇ ਤੱਕ। ਤੇ ਫਿਰ ਉਹਨੂੰ ਵੀ ਖਾਣ ਨੂੰ ਕੁਛ ਦੇਣਾ ਹੁੰਦਾ ਹੈ ਨਾ।
ਤੇ ਜਸਨੀਤ ਹਜੇ ਸੁੱਤੀ ਪਈ ਸੀ, ਬਸ ਉਹਦਾ ਵੀ ਉੱਠਣ ਦਾ ਹੈਗਾ। ਤੇ ਮੇਰਾ ਉੱਧਰ ਉਹ 'ਚ ਵੀ ਧਿਆਨ ਸੀ ਵੀ ਜਸਨੀਤ ਵੀ ਉੱਠੂਗੀ, ਤੇ ਮੈਨੂੰ ਐ ਸੀ ਉਹਦੇ ਉੱਠਣ ਤੋਂ ਪਹਿਲਾਂ ਪਹਿਲਾਂ ਮੈਂ ਚਾਹ ਬਣਾ ਦਾਂ।
ਇੱਕ ਨਾ ਛੋਟੇ ਉਹ ਪਏ ਨੇ ਥੀਬੇ ਜੇ, ਬਾਅਦ ਚ ਫੜਾ ਦਿਓ ਸਾਨੂੰ।
ਇਹ ਸੰਦੀਪ ਕਹਿੰਦੇ ਹਜੇ ਚਾਹ ਠਹਿਰ ਕੇ ਪੀਵਾਂਗੇ, ਵੀ ਪੈਕਿੰਗ ਕਰ ਲਈਏ
ਫੜਾ ਦਿੰਦੀ ਹਾਂ, ਕਿੱਥੇ ਪਏ ਨੇ?
ਨਾਲ ਇੱਕ ਕਰ ਲਓ।
ਅਸੀਂ। ਤੇ ਮੈਂ ਕਿਹਾ ਵੀ ਚਲੋ ਚਾਹ ਬਣਾ ਕੇ ਰੱਖਦਾ। ਲਓ ਜੀ, ਜਸਨੀਤ ਵੀ ਉੱਠ ਗਈ।
ਲਓ ਜੀ, ਆਪਣੀ ਚਾਹ ਬਣ ਗਈ, ਹੁਣ ਆਪਾਂ ਇਹਨਾਂ ਨੂੰ ਚਾਹ ਦੇ ਦਈਏ। ਜਸਨੀਤ ਹੁਣੀ ਹੁਣੀ ਸੁੱਤਾ ਉੱਠਿਆ, ਸੁੱਤਾ ਉੱਠ ਕੇ ਇੱਥੇ ਬਿਠਾ ਲਿਆ ਤੇ ਹੁਣ ਆਪਾਂ ਭਾਈਆਂ ਨੂੰ ਦੇ ਦਈਏ ਚਾਹ ਪਾ ਕੇ ਕੱਪਾਂ 'ਚ।
ਮੈਂ ਕੋਲ ਹੀ ਬਿਠਾ ਲਈ ਸੀ, ਮੈਂ ਕਿਹਾ ਮੈਂ ਬਣਾ ਦਾਂ ਚਾਹ ਤੇ ਫਿਰ ਆਪਾਂ ਭਾਈਆਂ ਨੂੰ ਚਾਹ ਪਿਲਾ ਦਈਏ।
ਬਹੁਤ ਥੋੜ੍ਹੀ ਕਰ ਜੇ।
ਇੱਥੇ ਮੈਂ ਇੰਨੀ ਔਖੀ ਹੋ ਕੇ ਇੱਕ ਹੱਥ ਨਾਲ ਮੈਂ ਵੀਡੀਓ ਬਣਾਉਂਦੀ ਸੀ, ਕੈਮਰਾ ਸੀ ਉੱਧਰ, ਮੇਰਾ ਜਸਨੀਤ 'ਚ ਧਿਆਨ ਸੀ ਵੀ ਗਰਮ ਚਾਹ ਪਈ ਆ ਕੋਲੇ, ਤੇ ਮੈਂ ਕਿਹਾ ਚੱਲ ਕੱਪਾਂ ਦੇ ਵਿੱਚ ਪਾ ਲਾਂ। ਤੇ ਨਾਲੇ ਮੈਨੂੰ ਇਹ ਸੀ ਵੀ ਬਲੌਗ ਕੰਟੀਨਿਊ ਕਰ ਲਾਂ, ਕਿੰਨੇ ਕਿੰਨੇ ਕੰਮਾਂ ਦਾ ਇਕੱਠਾ ਉਹ ਹੋ ਜਾਂਦਾ। ਤੇ ਮੈਂ ਇੱਕ ਇੱਕ ਕੱਪ ਉਠਾਉਂਦੀ ਸੀਗੀ, ਇੱਕ ਹੱਥ 'ਚ ਮੈਂ ਕੈਮਰਾ 'ਚ ਫੋਨ ਚੱਕਿਆ ਹੋਇਆ ਸੀ। ਤੇ ਮੈਂ ਕਿਹਾ ਚਲੋ ਉਹਨਾਂ ਨੂੰ ਭਾਈਆਂ ਨੂੰ ਚਾਹ ਦੇ ਦਈਏ, ਫਿਰ ਵੀ ਵਿਚਾਰੇ ਕਦੋਂ ਦੇ ਆਏ ਹੋਏ ਨੇ, ਹੈ ਨਾ। ਤੇ ਪਹਿਲਾਂ ਸੰਦੀਪ ਨੇ ਮਨਾ ਕਰਤਾ ਸੀ, ਕਹਿੰਦੇ ਪੈਕਿੰਗ ਤੋਂ ਬਾਅਦ ਚਾਹ ਪੀਵਾਂਗੇ। ਮੈਨੂੰ ਐ ਸੀ ਜਦ ਜਸਨੀਤ ਸੁੱਤੀ ਪਈ ਸੀ ਵੀ ਪਹਿਲਾਂ ਹੀ ਚਾਹ ਦਾ ਕੰਮ ਨਿਬੜ ਜੇ, ਹੈ ਨਾ। ਤੇ ਚਲੋ ਕੋਈ ਗੱਲ ਨਹੀਂ ਜੀ। ਤੇ ਇੱਥੇ ਜਸਨੀਤ ਨੂੰ ਮੈਂ ਇੱਕ ਪਾਸੇ ਬਿਠਾਇਆ ਹੋਇਆ ਸੀ, ਸੁੱਤੀ ਉੱਠ ਕੇ ਥੋੜ੍ਹੀ ਜਿਹੀ ਇਹ ਵੀ ਹਜੇ ਸੁਸਤ ਜਿਹੀ ਸੀਗੀ, ਟਿਕੀ ਬੈਠੀ ਸੀਗੀ। ਤੇ ਮੈਨੂੰ ਇਹ ਸੀਗਾ ਵੀ ਫਿਰ ਰਵਨੀਤ ਵੀ ਆ ਗਈ ਸੀਗੀ ਸਕੂਲੋਂ, ਆ ਕੇ ਰੈਸਟ ਕਰਨ ਲੱਗ ਗਈ ਸੀ।
ਚਾਹ ਪਾ ਕੇ ਭਾਈ ਨੂੰ ਦੇ ਦਿੱਤੀ ਉਹਨਾਂ ਨੂੰ, ਥੋੜ੍ਹੀ ਚਾਹ ਨਾ ਜਾਮਦੀ।
ਫਿਰ ਉਹਨੂੰ ਵੀ ਖਾਣ ਪੀਣ ਨੂੰ ਕੁਛ ਬਣਾ ਕੇ ਦੇਣਾ ਹੋਊਗਾ ਉਸ ਤੋਂ ਬਾਅਦ,
ਤੇ ਚਾਹ ਬਣੀ ਨੂੰ ਹੋ ਗਿਆ ਸੀ ਟਾਈਮ, ਚਲੋ ਐਂ ਵੀ ਉਹਨਾਂ ਨੂੰ ਪਿਲਾਈ ਦੀਏ ਚਾਹ।
ਤੇ ਜੋ ਵੀ ਉਹ ਕਹੂਗੀ, ਹੈ ਨਾ, ਰਾਈਸ ਵਗੈਰਾ ਜਾਂ ਕਈ ਵਾਰ ਖਿਚੜੀ ਬਣਾ ਦਿੰਦੇ ਹਾਂ ਜਾਂ ਇਹੋ ਜਿਹਾ ਕੋਈ ਵੀ ਚੀਜ਼। ਹੁਣ ਗਰਮੀ ਆ, ਹੋਰ ਤਾਂ ਕੁਛ ਦੇ ਨਹੀਂ ਸਕਦੇ, ਬਸ ਰਵਨੀਤ ਦੀ ਆਦਤ ਹੁੰਦੀ ਆ ਨਾ ਵੀ ਆਪ ਨੂੰ ਵੀ ਹੁੰਦਾ ਬੱਚੇ ਨੇ ਸਕੂਲੋਂ ਆ ਕੇ ਬਸ ਕੋਈ ਚੀਜ਼ ਬਣਾ ਦਿੰਦੇ ਹਾਂ ਉਹਨੂੰ ਹਲਕੀ ਫੁਲਕੀ ਜਿਹੀ।
ਪਹਿਲਾਂ ਉਹਨਾਂ ਨੂੰ ਠੰਡਾ ਦਿੱਤਾ ਸੀ ਆਇਆਂ ਨੂੰ, ਤੇ ਹੁਣ ਚਾਹ ਦੇਈ ਜਾਂਦੇ ਹਾਂ।
ਤੇ ਜਿਵੇਂ ਕੱਲ੍ਹ ਦਲੀਆ ਬਣਾਤਾ ਸੀ, ਤੇ ਪਹਿਲਾਂ ਟਾਈਮ ਕਿਸੇ ਕੋਲੇ ਵੀ ਨਹੀਂ ਸੀ, ਚਲੋ ਨਾਲੇ ਅਸੀਂ ਖਾ ਲਾਂਗੇ। ਤੇ ਉਰੇ ਹੁਣ ਲੱਗ ਗਏ ਸੀਗੇ ਜੀ, ਪੈਕਿੰਗ ਸਾਰੀ ਹੋ ਗਈ ਸੀਗੀ ਚੂਚਿਆਂ ਦੀ, ਤੇ ਉਹਨਾਂ ਨੂੰ ਲੋਡ ਕਰਨ ਲੱਗ ਗਏ ਸੀ ਗੱਡੀ ਦੇ ਵਿੱਚ। ਤੇ ਗਰਮੀ ਤੇ ਧੁੱਪ ਤਾਂ ਇੰਨੀ ਜ਼ਿਆਦਾ ਸੀ, ਇੰਨੀ ਜ਼ਿਆਦਾ ਸੀ, ਵਿਚਾਰੇ ਇਹ ਗਰਮੀ ਗਰਮੀ ਹੋਏ ਪਏ ਸੀਗੇ ਸੰਦੀਪ ਵੀ, ਕਿਉਂਕਿ ਕੁਛ ਫਾਰਮ ਦੇ ਵਿੱਚ ਪਹਿਲਾਂ ਪੈਕਿੰਗਾਂ ਨੂੰ ਕਾਫੀ ਟਾਈਮ ਲੱਗ ਗਿਆ।
ਲਓ ਜੀ, ਇਹ ਚਿਕਸ ਜਾ ਰਹੇ ਨੇ ਹੁਣ।
ਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਕਈ ਡਿਲੀਵਰੀਆਂ ਸੀਗੀਆਂ, ਤੇ ਉਹਦੇ ਕਰਕੇ ਹੈ ਨਾ ਗਰਮੀ ਵੀ ਧੁੱਪ ਹੋਏ, ਹੁਣ ਤਾਂ 4-5 ਵਜੇ ਤੱਕ ਵੀ, 6 ਵਜੇ ਤੱਕ ਵੀ ਇੰਨੀ ਧੁੱਪ ਰਹਿੰਦੀ ਆ, ਮਤਲਬ ਗਰਮੀ ਕਈ ਦਿਨਾਂ ਦੀ ਬਹੁਤ ਜ਼ਿਆਦਾ ਹੋਈ ਪਈ ਆ।
ਪਹਿਲਾਂ ਪੈਕਿੰਗ ਕਰੀ ਵਿਚਾਰਿਆਂ ਨੇ, ਗਰਮੀ ਗਰਮੀ ਹੋ ਗਈ, ਗਰਮੀ ਬਹੁਤ ਜ਼ਿਆਦਾ।
ਤੇ ਇੱਥੇ ਲੱਗ ਗਏ ਸੀਗੇ ਜੀ ਲੋਡ ਕਰਨ, ਤੇ ਫਿਰ ਇਹ ਭਾਈਆਂ ਨੂੰ ਚਾਹ ਚੂਹ ਪਿਲਾਤੀ ਸੀ, ਕਿਉਂਕਿ ਫਿਰ ਉਦੋਂ ਬਾਅਦ ਇਹ ਹੋ ਜਾਂਦਾ ਹੈ ਨਾ ਵੀ ਜੇ ਇਹਨਾਂ ਨੇ ਹੁਣ ਜਿਵੇਂ ਲੈ ਕੇ ਜਾਣੇ ਸੀ, ਫਿਰ ਤਾਂ ਜ਼ਿਆਦਾ ਟਾਈਮ ਬਾਅਦ 'ਚ ਨਹੀਂ ਰੁਕਦੇ ਜੀ, ਧੁੱਪ ਹੁੰਦੀ ਆ ਹੈ ਨਾ। ਤੇ ਇਹ ਵੀ ਇੱਕ ਵਾਰ ਹੁਣ ਪੈਕਿੰਗ ਹੋ ਗਈ, ਪੈਕਿੰਗ ਤੋਂ ਬਾਅਦ ਫਿਰ ਚਿਕਸ ਨੂੰ ਇਹ ਹੁੰਦਾ ਵੀ ਆਪਣੇ ਦੂਸਰੇ ਫਾਰਮ 'ਤੇ ਸ਼ਿਫਟ ਹੋ ਜਾਣ ਜਿੱਥੇ ਇਹਨਾਂ ਨੇ ਜਾਣਾ।
ਖਾਧੀ
ਤੇ ਇੱਥੇ ਰਵਨੀਤ ਨਾਲ ਚੱਲ ਰਹੀ ਸੀ ਸਾਡੀ ਖਾਣ ਪੀਣ ਦੀ, ਅਸੀਂ ਰਵਨੀਤ ਨੂੰ ਛੇੜਦੇ ਸੀ ਕੀ ਖਾਣਾ।
ਅੱਜ ਜਿਸ ਰਵਨੀਤ ਕਹਿੰਦਾ ਮੈਂ ਸਕੂਲ 'ਚ ਰੋਟੀ ਨਹੀਂ ਖਾਧੀ। ਤੇ
ਕਿਉਂਕਿ ਮੈਨੂੰ ਸਬਜ਼ੀ ਸਵਾਦ ਨਹੀਂ ਲੱਗੀ।
ਕਿਉਂ? ਮਸਾਲਾ ਤਾਂ ਤੈਨੂੰ ਇੰਨਾ ਵਧੀਆ ਲੱਗਦਾ।
ਨਹੀਂ ਲੱਗਿਆ।
ਮਸਾਲਾ ਯਾਰ ਮੈਟਰ ਪਤਾ ਕੀ ਤੀ, ਉਹ ਤਾਂ ਗ੍ਰਾਈਂਡ ਕਰਕੇ ਉਹਦੇ ਵਿੱਚ।
ਸਵਾਦ ਨਹੀਂ ਸੀ।
ਉਹ ਥੋੜੇ ਜਿਹੇ ਪਿਆਜ਼ ਖੜੇ ਛੱਡਣੇ ਸੀ।
ਮੈਂ ਸਵੇਰ ਦੀ ਮੈਂ ਭੁੱਖੀ ਆ।
ਕੋਈ ਨਾ, ਹੁਣ ਕੀ ਖਾਣਾ? Cold drink.
ਜਿਹੜਾ ਕੁਛ ਦਊ।
ਨਹੀਂ ਜਸਮੀਤ, ਮੇਰਾ ਭੀਮ ਬੈੜਾ, ਮੇਰਾ ਭੀਮ ਸੈਨ ਜਾ।
ਅੱਜ ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ।
ਭੀਮ ਸੈਨ।
ਮੈਂ ਗਰਮੀ ਆ।
ਹੈ।
ਜੇ ਗਾਣੂ ਨੇ ਫੜ ਲਿਆ, ਪੈਸੇ ਮੈਂ ਬਾਅਦ ਚ ਦੇ।
ਮੈਂ ਨਹੀਂ ਜਾ ਸਕਦੀ ਤੁਸੀਂ।
ਲਓ ਜੀ, ਆ ਭਾਂਡੇ ਭੁੰਡੇ ਹਜੇ ਮੇਰੇ ਪਏ ਨੇ ਮਾਂਜਣ ਵਾਲੇ। ਉਹ ਭਾਈਆਂ ਨੂੰ ਚਾਹ ਪਾਣੀ ਦਿੱਤਾ ਸੀਗਾ ਤੇ ਹੁਣ ਬਣਾਉਣੇ ਨੇ ਆਪਾਂ ਲੂਣ ਵਾਲੇ ਚੌਲ। ਮੈਂ ਆਲੂ ਤੇ ਪਿਆਜ਼ ਜਿਹੜੇ ਕੱਟ ਲਏ ਤੇ ਚੌਲ ਮੈਂ ਭਿਉਂ ਕੇ ਰੱਖਤੇ ਸੀਗੇ ਪਹਿਲਾਂ, ਆਲੂ ਪਿਆਜ਼ ਛਿੱਲਣ ਤੋਂ ਪਹਿਲਾਂ। ਤੇ ਹੁਣ ਇਹਨਾਂ ਨੂੰ ਧੋ ਕੇ ਤੜਕਾ ਲਾ ਦੂੰਗੀ ਤੇ ਓਨਾ ਚਿਰ ਬਣਦੇ ਬਣਦੇ ਮੈਂ ਭਾਂਡੇ ਸਾਫ਼ ਕਰ ਦੂੰਗੀ, ਹੈ ਨਾ। ਚੌਲਾਂ ਦੇ ਜਿੰਨਾ ਚਿਰ ਚੌਲਾਂ ਦੀਆਂ ਸੀਟੀਆਂ ਲੱਗਣਗੀਆਂ ਦੋ, ਤੇ ਮੈਂ ਭਾਂਡੇ ਸਾਫ਼ ਕਰ ਦੂੰ ਤੇ ਫਿਰ ਅੱਗੇ ਕਰਾਂਗੇ ਬਲੌਗ ਨੂੰ ਕੰਟੀਨਿਊ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ।